ਉਧਰ ਸ਼ੈਂਟੀ ਜਰਿਆਲ ਕਹਿੰਦੇ ਸ਼ੈਂਟੀ ਸ਼ੈਂਟੀ ਹੋਈ ਪਈ ਹੈ, ਓ ਸ਼ੈਂਟੀ ਸ਼ੈਂਟੀ ਹੋਈ ਪਈ ਹੈ। ਸ਼ੈਂਟੀ ਜਰਿਆਲ ਨੇ ਪਹਿਲਾਂ ਅਭੀ ਢੱਡਰਾਂ ਦਾ ਗਿਆਰਾਂ ਸੌ ਦੇ ਨਾਲ ਮਾਨ ਸਨਮਾਨ ਕੀਤਾ ਹੈ ਤੇ ਹੁਣ ਫਰੂਕ ਅਲੀ ਨੂੰ ਗਿਆਰਾਂ ਸੌ ਦਾ ਵੱਡਾ ਮਾਨ ਸਨਮਾਨ ਕੀਤਾ ਹੈ। ਸੋ ਸ਼ੈਂਟੀ ਜਰਿਆਲ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡਾ ਨਾਮ ਤੇ ਤਿੰਨੋਂ ਹੀ ਵੱਡੀਆਂ ਕੁਸ਼ਤੀਆਂ, ਇੱਕ ਚੀਮੇ ਦੀ। ਹਾਂ, ਬੱਲੇ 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 ਬੱਲੇ, ਏ ਤਾੜੀਆਂ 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 ਤਾੜੀਆਂ, ਆ ਬੱਲੇ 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 ਬੱਲੇ। ਓ ਢੋਲੀ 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 ਢੋਲੀ, ਇੱਕ ਮਿੰਟ। ਓ ਬਾਓ ਤਲਵਾਰੇ ਵਾਲਿਓ, ਬਾਗ ਰਾਮ ਸੁਧਾਰ ਦੰਗਲ ਕਮੇਟੀ ਨੰਬਰ ਲੈ ਗਈ। ਗਿਰਧਾਰੀ ਲਾਲ ਜੀ ਬੱਲੇ ਬੱਲੇ ਕਰਵਾਤੀ ਪਵਨ, ਬੱਲੇ ਬੱਲੇ ਕਰਵਾਤੀ ਬਾਈ। ਅੱਜ ਦੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ। ਛਿੰਝਾਂ ਹੋਣ ਤੇ ਏਦਾਂ ਦੀਆਂ। ਲਓ ਪ੍ਰਿਤਪਾਲ ਤੇ ਸ਼ੈਂਟੀ ਦੀ ਕੁਸ਼ਤੀ। ਜੱਸੀ ਡੀਜੇ ਕਹਿੰਦਾ ਜੇ ਪ੍ਰਿਤਪਾਲ ਜਿੱਤਦਾ ਹੈ ਗਿਆਰਾਂ ਸੌ ਦਿੱਤਾ ਜਾਵੇਗਾ। ਪੈਸੇ ਆ ਗਏ ਐ। ਆਰ ਕੇ ਰਾਣਾ ਸਾਹਿਬ ਕਹਿੰਦੇ ਜੱਸੀ ਡੀਜੇ, ਹਾਂ ਬੱਲੇ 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 ਬੱਲੇ। ਇੱਕ ਪਾਸੇ ਪ੍ਰਿਤਪਾਲ ਤੇ ਦੂਜੇ ਪਾਸੇ ਸ਼ੈਂਟੀ। ਲਓ ਵੱਡੀ ਕੁਸ਼ਤੀ, ਵੱਡੀ ਕੁਸ਼ਤੀ। ਭਾਜੀ ਆ ਇਹੋ ਹੀ ਦਾ ਇਹੋ ਹੀ ਦਾ ਇਹੋ ਹੀ ਦਾ ਸਾਹਿਲ।
ਸਾਡੇ ਕੋਲ
ਹਾਂ ਭਾਜੀ ਆ ਕੁਸ਼ਤੀ ਲਿਆਓ ਇੱਧਰ।
ਐਕਸ ਐਮਸੀ ਵੱਲੋਂ
ਕਿਆ ਬਾਤ ਹੈ ਜੀ। ਅੰਕਿਤ ਰਾਣਾ ਵੱਲੋਂ ਪੰਜ ਸੌ ਦਾ ਵੱਡਾ ਮਾਨ ਪਹੁੰਚਿਆ ਹੈ।
ਦੋ ਹਜ਼ਾਰ ਰੁਪਏ
ਵੱਡੇ ਸਮਾਜ ਪ੍ਰੇਮੀ ਹੈ ਅੰਕਿਤ ਰਾਣਾ ਜੀ, ਘਗਵਾੜਾ ਪਿੰਡ ਵਾਲੇ, ਵੱਡਾ ਮਾਨ ਸਨਮਾਨ।
ਬਣਾ ਬਣਾ ਬਣਾ। ਪ੍ਰਿਤਪਾਲ ਦੇ ਫੋਟੋ ਰੱਖੀ
ਓ ਬਾਈ ਦਰਸ਼ਕ ਵੀਰੋ, ਜੇ ਕੁਸ਼ਤੀਆਂ ਦਾ ਨਜ਼ਾਰਾ ਆਇਆ ਹੈ, ਜ਼ੋਰਦਾਰ ਲਲਕਾਰਾ ਮਾਰ ਕੇ ਦੱਸ ਦਿਓ ਇੱਕ ਵਾਰ। ਬੱਲੇ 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 ਬੱਲੇ। ਉਧਰ ਚੈਰੀਟੇਬਲ ਟਰਸਟ ਪੰਜਾਬ ਮਸਕੀਨ ਅਲੀ ਇੰਗਲੈਂਡ ਤੋਂ, ਯੂਕੇ ਤੋਂ ਵੱਡਾ ਮਾਨ ਸਨਮਾਨ ਭੇਜਦੇ ਆ। ਨਾ ਵੱਡਾ ਹੈ, ਵੱਡਾ ਮਾਨ ਸਨਮਾਨ ਲਿਆਕਤ ਅਲੀ ਖੋਜੇਵਾਲ ਸਾਹਿਬ ਤੇ ਮਸਕੀਨ।
ਅਲੀ ਜੀ ਇੰਗਲੈਂਡ ਇੱਕ ਇੱਕ ਹਜ਼ਾਰ ਦਾ ਵੱਡਾ ਮਾਨ ਸਨਮਾਨ ਪਹੁੰਚਿਆ ਹੈ। ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਹੇ ਹੈ। ਯੂਕੇ ਦੇ ਵਿੱਚ ਬੈਠਾ ਹੈ ਮਸਕੀਨ ਅਲੀ ਯੂਕੇ, ਵੱਡਾ ਮਾਨ ਭੇਜਿਆ, ਵੱਡਾ ਸਨਮਾਨ ਭੇਜਿਆ ਹੈ। ਤੇ ਬਾਈ ਕੁਸ਼ਤੀ ਸ਼ੁਰੂ ਕਰਵਾ ਦਿਓ ਜੀ।
ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਸੀ ਸ਼੍ਰੀ ਦੀਪਕ ਅਰੋੜਾ ਜੀ ਪਹੁੰਚੇ ਹੈ। ਮੈਂ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹੈ ਔਰ ਇਹਨਾਂ ਵੱਲੋਂ ਮਾਇਆ ਰਾਸ਼ੀ ਦੋ ਹਜ਼ਾਰ ਰੁਪਏ ਪਹੁੰਚ ਚੁੱਕੇ ਹੈ। ਧੰਨਵਾਦ।
ਚਾਰ ਮਿੰਟ ਬਾਕੀ ਹੈ ਜੀ। ਆਹ ਕੁਸ਼ਤੀ ਜਿਹੜੀ ਚਾਲੂ ਹੋਈ ਸੀ ਸੋਲਾਂ ਮਿੰਟ ਹੋ ਗਈ ਕੁਸ਼ਤੀ, ਚਾਰ ਮਿੰਟ ਬਾਕੀ ਹੈ ਜੀ ਹੁਣ, ਕਿਉਂਕਿ ਕੁਸ਼ਤੀ ਦੇ ਵਿੱਚ ਯੁੱਧ ਕਰਵਾ ਦਿੱਤਾ ਤਲਵਾੜਾ ਗ੍ਰਾਮ ਸੁਧਾਰ ਦੰਗਲ ਕਮੇਟੀ ਨੇ, ਯੁੱਧ ਕਰਵਾਤੇ ਪੂਰੇ। ਉਧਰ ਪ੍ਰਿਤਪਾਲ ਦੀ ਕੁਸ਼ਤੀ ਲੱਗੀ ਹੋਈ ਹੈ, ਇਧਰ ਬਿਨਾ ਮਰੋਠੀ ਤੇ ਸਾਹਿਲ ਦੀ ਕੁਸ਼ਤੀ ਲੱਗੀ ਹੋਈ ਹੈ। ਓ ਬੱਲੇ ਓ ਪ੍ਰਿਤਪਾਲ, ਵਾਹ ਓ ਸ਼ੈਂਟੀ ਪਹਿਲਵਾਨ, ਜੇ ਕੁਸ਼ਤੀ ਵਧੀਆ ਤਾੜੀਆਂ ਤਾੜੀਆਂ ਤਾੜੀਆਂ। ਉਹ ਤਿੰਨੋਂ ਹੀ ਕੁਸ਼ਤੀ ਟੌਪ ਦੀਆਂ, ਤਿੰਨੋਂ ਹੀ ਕੁਸ਼ਤੀਆਂ ਟੌਪ ਦੀਆਂ। ਇੱਕ ਪਾਸੇ ਸ਼ੈਂਟੀ, ਹਾਂ ਬੱਲੇ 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 ਬੱਲੇ, ਸਾਹਿਲ ਕੁਹਾਲੀ ਤੇ ਬਿਨੇ ਮਰੋਠੀ ਹੈ। ਸਿਕੰਦਰ ਬਾਈ ਜੱਗੇ ਭਾਜੀ ਦੇਖੋ ਇਧਰਲੇ ਪਾਸੇ ਨੂੰ, ਇੱਕ ਯੁੱਧ ਹੋ ਰਿਹਾ ਹੈ। ਸਾਡੇ ਰੇਟਰ ਰਵਿੰਦਰ ਸਿੰਘ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਵੱਡੀਆਂ ਕੁਸ਼ਤੀਆਂ ਤੇ ਵੱਡੇ ਯੁੱਧ ਹੋ ਰਹੇ ਹੈ। ਵੱਡੀਆਂ ਕੁਸ਼ਤੀਆਂ ਤੇ ਵੱਡੇ ਯੁੱਧ ਲੱਗੇ ਹੋਏ ਹੈ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਹੁਣ ਕਿਹੜਾ ਜਿੱਤਦਾ ਕਿਹੜਾ ਹਾਰਦਾ ਹੈ। ਵਿਸ਼ਾਲ ਭਲਵਾਨ ਜੀ ਵੱਲੋਂ ਸਾਹਿਲ ਦੀ ਕੁਸ਼ਤੀ ਤੇ ਪੰਜ ਸੌ ਲੱਗਾ ਹੈ। ਜੇ ਸਾਹਿਲ ਕੁਸ਼ਤੀ ਜਿੱਤਦਾ ਹੈ ਤੇ ਵਿਸ਼ਾਲ ਪਹਿਲਵਾਨ ਕਹਿੰਦਾ ਪੰਜ ਸੌ ਦਿੱਤਾ ਜਾਵੇਗਾ। ਭਾਜੀ ਅੰਦਰ ਅੰਦਰ ਕਰੋ ਜੀ, ਅੰਦਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਸ਼੍ਰੀ ਵਿਨਾਇਕ ਸ਼ਰਮਾ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸ਼੍ਰੀ ਵਿਨਾਇਕ ਸ਼ਰਮਾ ਜੀ, ਇਹਨਾਂ ਵੱਲੋਂ ਗਿਆਰਾਂ ਸੌ ਰੁਪਏ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਔਰ ਉਹਨਾਂ ਦੇ ਨਾਲ ਨਾਲ ਗੌਤਲਾ ਚਾਂਦੀ ਕਲੌਥ ਹਾਊਸ ਔਰ ਉਹਨਾਂ ਦੇ ਨਾਲ ਜੋਤੀ ਗੌਤਮ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਦੀਪਕ ਅਰੋੜਾ ਐਮਸੀ ਵੱਲੋਂ ਸਾਡੇ ਕੋਲ ਦੋ ਹਜ਼ਾਰ ਰੁਪਇਆ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ।
ਕਰਮਵੀਰ ਸਿੰਘ ਜੀ ਘੁੰਮਣ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਮੈਂ ਗੁਰੂ ਸੁਧਾਰ ਦੰਗਲ ਕਮੇਟੀ ਤਲਵਾੜਾ ਵੱਲੋਂ ਬਤੌਰ ਸਕੱਤਰ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦਾ। ਬਹੁਤ ਬਹੁਤ ਧੰਨਵਾਦ। ਬਹੁਤ ਸਮਾਂ ਕੀਮਤੀ ਕੱਢ ਕੇ ਆਏ ਨੇ। ਮੈਂ ਬੇਨਤੀ ਕਰਾਂਗਾ ਕਿ ਉਹ ਦੋ ਮਿੰਟ ਵਾਸਤੇ ਆਪਣੇ ਜਿਹੜੇ ਨੇ ਆਪਣੇ ਸੰਸਥਾ ਨੂੰ ਸੰਬੋਧਨ ਕਰਨ ਵਾਸਤੇ ਆਪਣਾ ਸਮਾਂ ਦੇਣਗੇ। ਆਏ ਹੋਏ ਸਾਰੇ ਮਹਿਮਾਨਾਂ ਨੂੰ ਇੱਕ ਵਾਰ ਫੇਰ ਬੇਨਤੀ ਹੈ ਕਿ ਕਿਤੇ ਨਾ ਜਾਣਾ ਨਹੀਂ, ਘੋਲ ਕਰ ਰਹੇ ਨੇ। ਇਸ ਵੇਲੇ ਸਾਡੇ ਕੋਲੋਂ ਜਾ ਰਹੇ ਨੇ ਸਾਡੇ ਮੁੱਖ ਮਹਿਮਾਨ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ, ਹਲਕਾ ਵਿਧਾਇਕ ਦਸੂਹਾ।
ਨਰਿੰਦਰ ਨਰਿੰਦਰ ਚੀਮਾ ਤੇ ਨੀਰਜ ਬਾਬਾ ਫਲਾਈ ਦਾ ਸਮਾਂ ਡੇਢ ਮਿੰਟ ਬਾਕੀ ਹੈ ਜੀ। ਦੀਪਕ ਭਾਈ, ਲੈ ਜਾਓ ਮਾਈਕ। ਐਮਐਲਏ ਸਾਹਿਬ ਉਹਨਾਂ ਨੇ ਅਨਾਉਂਸ ਕਰਨਾ ਹੈ, ਬੋਲਣਾ ਹੈ, ਸੋ ਮਾਈਕ ਜਿਹੜਾ
ਅੱਜ ਦੇ ਸਾਲਾਨਾ ਛਿੰਝ ਮੇਲੇ ਦੇ ਵਿੱਚ ਬਹੁਤ ਹੀ ਦੂਰੋਂ ਦੂਰੋਂ ਆਈ ਹੋਈ ਸਾਰੀ ਸਾਧ ਸੰਗਤ, ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਸਾਡੇ ਪਹਿਲਵਾਨ ਵੀਰ, ਸਟੇਜ ਦੇ ਉੱਤੇ ਬਿਰਾਜਮਾਨ ਸਾਡੇ ਇਲਾਕੇ ਦੀਆਂ ਸਾਰੀਆਂ ਹੀ ਮਹਾਨ ਸ਼ਖਸੀਅਤਾਂ, ਇਸ ਛਿੰਝ ਛਿੰਝ ਨੂੰ ਕਰਵਾਉਣ ਵਾਲੀ ਬਹੁਤ ਹੀ ਸਤਿਕਾਰਯੋਗ ਸਾਰੀ ਛਿੰਝ ਕਮੇਟੀ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਔਰ ਅੱਜ ਦੇ ਸਫਲ ਛਿੰਝ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਮੈਂ ਬੇਨਤੀ ਕਰੂੰਗਾ ਸਾਰੇ ਦਰਸ਼ਕਾਂ ਨੂੰ ਇੱਕ ਤਾੜੀ ਜਿਹੜੀ ਹੈ ਛਿੰਝ ਕਮੇਟੀ ਦੇ ਨਾਂ ਤੇ ਜ਼ਰੂਰ ਮਾਰੋ, ਕਿਉਂਕਿ ਐਡੀ ਵੱਡੀ ਛਿੰਝ ਮੁੱਕ ਗਿਆ ਕੰਮ ਲੱਗਦਾ, ਦਰਸ਼ਕ ਉੱਠ ਗਏ। ਸਾਰਿਆਂ ਨੂੰ ਛਿੰਝ ਦੀਆਂ ਬਹੁਤ-ਬਹੁਤ ਵਧਾਈਆਂ, ਪਹਿਲਵਾਨਾਂ ਨੂੰ ਵਧਾਈਆਂ ਔਰ ਇਸ ਛਿੰਝ ਕਮੇਟੀ ਦੇ ਵਾਸਤੇ ਮੈਂ ਆਪਣੇ ਵੱਲੋਂ ਪੰਜਾਹ ਹਜ਼ਾਰ ਰੁਪਈਆ ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਵੱਲੋਂ ਲਾਈਟਾਂ ਲਗਾਉਣ ਵਾਸਤੇ ਦੋ ਲੱਖ ਰੁਪਈਆ ਜਿਹੜਾ ਉਹ ਦੇਣ ਦਾ ਜਿਹੜਾ ਇੱਥੇ ਪ੍ਰੋਮਿਸ ਕਰਦਾ ਔਰ ਇੱਕ ਹਫ਼ਤੇ ਬਾਅਦ ਜਿਹੜਾ ਪੰਜਾਹ ਹਜ਼ਾਰ ਦਾ ਚੈੱਕ ਆ ਉਹ ਛਿੰਝ ਕਮੇਟੀ।
ਬਣ ਗਿਆ ਵੀ ਤਲਵਾੜੇ ਵਾਲਾ।
ਤਲਵਾੜੇ ਵਾਲਿਆਂ ਨੇ ਮੇਲਾ ਕਰਾ ਦਿੱਤਾ ਹੈ। ਹਾਲੇ ਤਾਂ ਆ ਪ੍ਰਿਤਪਾਲ ਦੀ ਕੁਸ਼ਤੀ ਹੋਈ ਆਰ ਪਾਰ। ਮਰੋਠੀ, ਬਿਨਾਂ ਮਰੋਠੀ ਤੇ ਸਾਹਿਲ ਪਹਿਲਵਾਨ ਦੀ ਕੁਸ਼ਤੀ ਹੈ। ਉਧਰ ਚੀਮਾ ਤੇ ਨੀਰਜ ਪਹਿਲਵਾਨ ਬਾਬਾ ਫਲਾਈ।
ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸੰਜੇ ਸ਼ਰਮਾ ਐਸਐਚਓ ਤੇ ਟੈਰਿਸ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ।
ਲਓ ਵੱਡੀ ਕੁਸ਼ਤੀ ਕਾਲ ਦੇ ਵਿੱਚ ਬਿਨਾਂ ਮਰੋਠੀ ਤੇ ਸਾਹਿਲ ਕੋਹਾਲੀ। ਚੱਲ ਵੀ ਚੱਲ ਇਧਰਲੇ ਪਾਸੇ ਵੱਡੀ ਕੁਸ਼ਤੀ ਚੱਲਦੀ ਹੋਈ ਸਾਹਿਲ ਪਹਿਲਵਾਨ ਦੇ ਦੂਜੇ ਪਾਸੇ ਸਾਹਿਲ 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 ਕੋਹਾਲੀ। ਆ ਬਿਨਾਂ ਮਰੋਠੀ, ਬਿਨਾਂ ਮਰੋਠੀ ਦੇ ਸਾਹਿਲ ਕੋਹਾਲੀ। ਕੋਈ ਵੀ ਪਹਿਲਵਾਨ ਜਿਹੜਾ ਨਾ ਅਖਾੜੇ ਤੋਂ ਬਾਹਰ ਨਹੀਂ ਭੱਜੂਗਾ, ਅਖਾੜੇ ਦੇ ਵਿੱਚ ਹੀ ਕੁਸ਼ਤੀ ਲੈਣੀ ਹੈ ਭਾਜੀ। ਆਪਾਂ ਕੁਸ਼ਤੀ ਦੇਖਣ ਵਾਲੀ ਹੈ, ਕੁਸ਼ਤੀ ਚੋਟੀ ਦੀ ਹੈ, ਕੁਸ਼ਤੀ ਟੌਪ ਦੀ ਹੈ। ਹਾਂ, ਬੱਲੇ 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 ਬੱਲੇ, ਤਾੜੀਆਂ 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 ਤਾੜੀਆਂ, ਉਹ ਤਾੜੀਆਂ ਮਾਰ ਦਿਓ। ਵਿਸ਼ਾਲ ਤੇ ਸਾਹਿਲ ਜੇਤੂ ਹੁੰਦਾ ਹੈ ਔਰ ਸ਼ੈਂਟੀ ਜਰਿਆਲ ਫਿਰ ਵੱਡੇ ਮਾਤਬਰ ਭੇਜਦਾ ਹੈ। ਸ਼ਾਨੂ ਤਲਵਾੜਾ, ਰੋਕੀ ਘੋਗਰਾ ਫਿਰ ਵੱਡੇ ਮਾਤਬਰ ਭੇਜੇ ਹੈ। ਲਵਲੇ ਪਾਸੇ ਸਾਹਿਲ ਤੇ ਦੂਜੇ ਪਾਸੇ ਬਿਨਾਂ ਮਲੋਠੀ। ਪੰਜ ਮਿੰਟ ਦਾ ਸਮਾਂ, ਜਿਹੜਾ ਪਹਿਲਵਾਨ ਪਹਿਲਾ ਪੁਆਇੰਟ ਲੈ ਗਿਆ ਨੀਰਜ ਬਾਬਾ ਫਲਾਈ ਤੇ ਨਰਿੰਦਰ ਚੀਮਾ। ਕਰੋ ਭਲਵਾਨ ਦੀ ਕੁਸ਼ਤੀ ਸ਼ੁਰੂ। ਪੰਜਾਬ ਪੁਲਿਸ ਦੇ ਸਰਵੇ ਮੁਲਾਜ਼ਮ ਨਿੰਦਰ ਭਲਵਾਨ ਦੇ ਚਾਚਾ ਜੀ, ਉਹ ਵੀ ਲਾਈਵ ਤੇ ਜੁੜੇ ਹੋਏ ਆ, ਉਹ ਵੀ ਲਾਈਵ ਤੇ ਜੁੜੇ ਹੋਏ ਆ। ਚੀਮਾ ਸਾਹਿਬ ਸੋਹਣੀ ਕੁਸ਼ਤੀ ਲੜਦਾ ਹੈ, ਨਿੰਦਰ ਪਹਿਲਵਾਨ ਜਿਹੜਾ ਸੋਹਣੀ ਕੁਸ਼ਤੀ ਲੜਦਾ ਹੈ। ਲਓ ਇਧਰਲੇ ਪਾਸੇ ਬਿਨਾਂ ਮਰੋਠੀ ਤੇ ਸਾਹਿਲ ਦੀ ਕੁਸ਼ਤੀ ਚੱਲਦੀ ਹੋਈ, ਚੱਲਦੀ ਹੋਈ ਅਖਾੜੇ ਦੇ ਵਿੱਚ, ਆਓ ਅਖਾੜੇ ਦੇ ਵਿੱਚ ਵੱਡੀ ਕੁਸ਼ਤੀ ਹੈ। ਐਸਐਚਓ ਸਤਪਾਲ ਸਿੰਘ ਜੀ ਹੁਣਾਂ।
ਦਾ ਗੁਰਿੰਦਰ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਿਕੰਦਰ ਬਾਈ ਹੋਣਾ ਦਾ ਧੰਨਵਾਦ। ਲਾਓ ਇਧਰਲੇ ਪਾਸੇ ਵੱਡੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ, ਜਿਹਨੂੰ ਕਹਿੰਦੇ ਵੀ ਪੂਰਾ ਯੁੱਧ ਹੋ ਗਿਆ ਹੈ। ਚੀਮਾ ਤੇ ਨੀਤ ਬਾਬਾ ਫਲਾਈ ਕਰਵਾਓ ਕੁਸ਼ਤੀ ਸ਼ੁਰੂ ਪੁਆਇੰਟ ਤੇ, ਪੁਆਇੰਟ ਤੇ ਕੁਸ਼ਤੀ ਹੈ ਜੀ।
ਅੰਕਿਤ ਕੌਸ਼ਲ ਕੇਸਰੀ ਪ੍ਰਧਾਨ ਯੂਥ ਕਾਂਗਰਸ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ। ਅੰਕਿਤ ਕੌਸ਼ਲ ਪ੍ਰਧਾਨ ਯੂਥ ਕਾਂਗਰਸ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਚਲੋ ਭਾਈ, ਚਲੋ ਚਲੋ ਪਹਿਲਵਾਨ ਜੀ, ਚਲੋ।
ਐਮਐਲਏ ਸਾਹਿਬ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ, ਉਹਨਾਂ ਦਾ ਫੇਰ ਇੱਕ ਵਾਰ ਬਹੁਤ ਬਹੁਤ ਧੰਨਵਾਦ। ਸਾਰੀ ਆਮ ਆਦਮੀ ਪਾਰਟੀ ਦੀ ਟੀਮ ਸਾਡੇ ਗ੍ਰਾਮ ਸੁਧਾਰ ਦੰਗਲ ਤਲਵਾੜਾ ਗਰਾਊਂਡ ਦੇ ਵਿੱਚ ਪਹੁੰਚੇ, ਬਹੁਤ ਬਹੁਤ ਧੰਨਵਾਦ। ਇਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਇਆ ਅਨਾਉਂਸ ਕੀਤਾ ਗਿਆ। ਮੈਂ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵੱਲੋਂ ਐਡਵੋਕੇਟ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ, ਹਲਕਾ ਵਿਧਾਇਕ ਦਸੂਹਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਡਾਕਟਰ ਰਾਜਕੁਮਾਰ ਜੀ।
ਤੇ ਛੋਟਾ ਜਿਹਾ ਬੱਚਾ ਹੈ ਬੈਨੀ ਪਹਿਲਵਾਨ ਅਖਾੜੇ ਦੇ ਵਿੱਚ ਪਹੁੰਚੇ। ਰੋਬਿਨ ਤਲਵਾੜੇ ਵਾਲਾ ਵੀ ਪੁੱਜਿਆ ਹੋਇਆ ਹੈ, ਰੋਬਿਨ ਤਲਵਾੜੇ ਵਾਲਾ ਵੀ ਪੁੱਜਿਆ ਹੋਇਆ ਹੈ। ਉਹ ਬੈਨੀ ਬੈਨੀ ਹੋ ਗਈ। ਆ ਆਇਆ ਮੁੰਡਾ ਬੈਨੀ, ਆ ਆਇਆ ਮੁੰਡਾ ਬੈਨੀ। ਤਾੜੀਆਂ ਮਾਰ ਦਿਓ ਜ਼ੋਰਦਾਰ, ਮਾਰੋ ਤਾੜੀਆਂ ਮੁੰਡੇ ਦੇ ਵਾਸਤੇ, ਮਾਰੋ ਤਾੜੀਆਂ ਮੁੰਡੇ ਦੇ ਵਾਸਤੇ। ਕਿਆ ਬਾਤ ਹੈ ਜੀ। ਲਓ, ਜੇ ਕੋਈ ਬੈਨੀ ਦਾ ਜ਼ੋਰ ਦਾ ਹੋਵੇ ਤਾਂ ਕੁਸ਼ਤੀ ਲੜ ਸਕਦਾ ਅਖਾੜੇ ਵਿੱਚ ਆ ਕੇ। ਲਓ ਇਧਰਲੇ ਪਾਸੇ ਵਧੀਆ ਕੁਸ਼ਤੀ ਹੈ। ਸਾਹਿਲ, ਸਾਹਿਲ, ਸਾਹਿਲ ਦੇ ਬਿਨੀ ਮਰੋਠੀ ਆਹ ਪੱਟੀ ਕੁਸ਼ਤੀ ਚੱਲਦੀ ਕੋਈ ਖਾੜੇ ਦੇ ਵਿੱਚ। ਨਹੀਂ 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 ਨਹੀਂ, ਉਹ ਨਹੀਂ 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 ਹੋਈ ਕੁਸ਼ਤੀ। ਢੋਲੀ, ਇੱਕ ਮਿੰਟ ਢੋਲੀ। ਬਿਨੇ ਬਾਈ, ਕੁਸ਼ਤੀ ਬਿਲਕੁਲ ਹੋਈ ਨਹੀਂ ਹੈ। ਦਸ ਤੇ ਹੱਥ ਹੋ ਗਈ ਯਾਰ। ਜਾਂ ਤਾਂ ਕੋਈ ਵੀ ਏਦਾਂ ਮਾੜਾ ਮੋਟਾ ਹੋਇਆ, ਬਿਲਕੁਲ ਡਿੱਗਿਆ ਵੀ ਨਹੀਂ ਹੈ ਪਹਿਲਵਾਨ। ਢੋਲੀ, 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 ਇੱਕ ਮਿੰਟ। ਬੋਲਾ ਥਾ ਪਹਿਲੇ, ਬੋਲਾ ਥਾ। ਠੀਕ ਹੈ ਜੀ। ਜੇ ਪਹਿਲਾਂ ਦੱਸਿਆ ਹੈ ਨਾ ਕਿ ਲੰਗੋਟਾ ਫੜਨ ਦੇ ਪੁਆਇੰਟ ਦੂਜੇ ਨੂੰ ਦਿੱਤਾ ਜਾਣਾ ਹੈ, ਰੈਫਰੀ ਸਾਹਿਬ ਬੋਲਿਆ ਸੀਗਾ? ਦੱਸਿਓ ਯਾਰ। ਬੋਲਿਆ ਸੀ ਤੇ ਫਿਰ ਕੁਸ਼ਤੀ ਦਿਓ ਭਲਵਾਨ ਨੂੰ। ਤਾੜੀਆਂ ਮਾਰ ਦਿਓ ਜ਼ੋਰਦਾਰ ਜੀ। ਨੀਤ ਪਹਿਲਵਾਨ ਬਾਬਾ ਫਲਾਈ ਕੁਸ਼ਤੀ ਪੁਆਇੰਟ ਦੇ ਬਾਹਰ ਦੇ ਜੇਤੂ ਹੈ ਜੀ, ਕਿਉਂਕਿ ਰੂਲ ਐਂਡ ਰੈਗੂਲੇਸ਼ਨ ਸਾਰਿਆਂ ਦੇ ਵਾਸਤੇ ਸਾਂਝੇ ਹੈ। ਤਾਂ ਇਹਦਾ ਨਾਂ ਰੱਖਿਆ ਕਮੇਟੀ ਦਾ ਗ੍ਰਾਮ।
ਸੁਧਾਰ ਦੰਗਲ ਕਮੇਟੀ ਤਲਵਾੜਾ, ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ। ਵੈਸੇ ਟੋਲੀ ਜਿੰਨੇ ਸਾਲ ਤੁਸੀਂ ਦੰਗਲ ਕਰਵਾ, ਹੈਲੋ ਹੈਲੋ ਗੁਰਧਾਰੀ ਲਾਲ ਜੀ, ਸਭ ਤੋਂ ਟੌਪ ਦਾ ਦੰਗਲ ਹੋ ਗਿਆ ਭਾਜੀ ਤੁਹਾਡੇ ਇਸ ਸਾਲ ਦਾ। ਦੋ ਹਜ਼ਾਰ ਪੱਚੀ ਦੇ ਵਿੱਚ ਰਿਕਾਰਡ ਟੁੱਟ ਗਏ, ਲੋਕਾਂ ਨੇ ਵੀ ਪੂਰਾ ਇਕੱਠ ਕਰਕੇ ਦੱਸ ਦਿੱਤਾ। ਤੇ ਦੰਗਲ ਕਮੇਟੀ, ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵਾਲਿਆਂ ਨੇ ਵੀ ਭਲਵਾਨਾਂ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਓਂਕਾਰ ਸਿੰਘ ਜੀ ਪ੍ਰਧਾਨ ਸਾਹਿਬ ਜੀ ਨੇ ਆਪਣੀ ਪੂਰੀ ਗ੍ਰਾਮ ਸੁਧਾਰ ਦੰਗਲ ਕਮੇਟੀ ਨੂੰ ਇਹ ਹਦਾਇਤ ਦਿੱਤੀ ਸੀਗੀ ਕਿ ਆਪਾਂ ਭਲਵਾਨ ਜੇ ਵਧੀਆ ਸੱਦਣੇ ਐ ਤੇ ਉਹਨਾਂ ਨੂੰ ਫਿਰ ਪੈਸੇ ਵੀ ਵਧੀਆ ਦੇਣੇ ਐ। ਔਰ ਅੱਜ ਵਧੀਆ ਟੌਪ ਟੌਪ ਦੇ ਭਲਵਾਨ ਇੱਥੇ ਦੰਗਲ ਦੇ ਵਿੱਚ ਆਏ। ਆਸ਼ੀਸ਼ ਆਹ ਨੌਜਵਾਨਾਂ ਭੱਜ ਗਏ ਇੱਕ ਵਾਰ, ਢੋਲੀ ਢੋਲੀ ਢੋਲੀ। ਆਸ਼ੀਸ਼ ਭਲਵਾਨ ਨੇ ਸਾਨੂੰ ਆਹ ਭਲਵਾਨ ਜਿੰਨੇ ਵੀ ਹੈ ਨਾ, ਆਹ ਮੁੰਡੇ ਨੇ ਸੱਦ ਕੇ ਦਿੱਤੇ ਆ। ਤਾੜੀਆਂ ਮਾਰ ਦਿਓ ਇੱਕ ਵਾਰ, ਤਾੜੀਆਂ ਮਾਰ ਦਿਓ ਆਸ਼ੀਸ਼ ਪਹਿਲਵਾਨ ਦੇ ਵਾਸਤੇ। ਆਸ਼ੀਸ਼ ਜੁਗ ਜੁਗ ਜੀ ਬਾਈ, ਬਹੁਤ ਸੋਹਣੀਆਂ ਕੁਸ਼ਤੀਆਂ ਹੋਈਆਂ, ਤੇਰਾ ਸਾਰੀ ਦੰਗਲ ਕਮੇਟੀ ਤਲਵਾੜੇ ਵੱਲੋਂ ਧੰਨਵਾਦ ਹੈ। ਲਓ ਵੱਡੀ ਕੁਸ਼ਤੀ ਚੱਲਦੀ ਕੋਈ, ਵੱਡੀ ਕੁਸ਼ਤੀ ਚੱਲਦੀ ਕੋਈ। ਇਹ ਫੇਸਬੁੱਕ ਵਾਲੇ ਏਦਾਂ ਦੇ ਜੰਮਣੇ ਹੁਣ, ਆਹ ਫੇਸਬੁੱਕ ਵਾਲੇ ਹਾਂ, ਆਹ ਦੇਖ ਲਓ ਫਰਕ ਕਿੰਨਾ ਹੈ। ਕਰੋ ਸ਼ੁਰੂ ਭਾਜੀ। ਬੱਲੇ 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 ਬੱਲੇ। ਲਓ ਇਧਰ ਪਾਸੇ ਵੱਡੀ ਕੁਸ਼ਤੀ ਚੱਲਦੀ ਹੋਈ, ਵੱਡੀ ਕੁਸ਼ਤੀ ਚੱਲਦੀ ਹੋਈ। ਜੀ ਜੀ ਸਰ ਜੀ। ਢੋਲੀ ਉਹ ਭਾਈ ਇਧਰ ਪਾਸੇ ਫੇਸਬੁੱਕ ਵਾਲਾ ਜਿੱਤ ਗਿਆ।
ਬਹੁਤ ਵਧੀਆ ਪਹਿਲਵਾਨ ਜੀ, ਕਿਸੇ ਨੂੰ ਸੱਚੋਂ ਤਲਵਾੜਾ ਵੱਲੋਂ ਵਧੀਆ ਪ੍ਰਬੰਧ ਕਰਨ ਦੇ, ਵਧੀਆ ਮੈਨੇਜ ਕਰਨ ਦੇ, ਫਿਰ ਵੀ ਕਿਸੇ ਪ੍ਰਕਾਰ ਦੀ ਕੋਈ ਤਰੁੱਟੀ ਰਹੀ ਹੈ ਤਾਂ ਅਸੀਂ ਉਸ ਦੇ ਲਈ।
ਭਾਈ ਇੱਕ ਮਿੰਟ ਭਾਜੀ, ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ ਹੁਣ, ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ। ਵਿਸ਼ਾਲ ਬੱਦਨ ਲਾਲੀ ਸਵੀਟ ਸ਼ਾਪ ਵਾਲੇ ਪ੍ਰਿਤਪਾਲ ਦੇ ਨਾਲ ਭਰਾਵਾਂ ਤੋਂ ਵੱਧ।
ਕੇ ਪਿਆਰ ਵੀ ਹੈ। ਕਾਸ਼ ਇਟਲੀ ਦੇ ਵਿੱਚ ਬੈਠਾ ਹੈ, ਬਾਊ ਭਲਵਾਨ ਹੋਣਾ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਵੀ ਹੈ। ਲਓ ਵੱਡੀ ਕੁਸ਼ਤੀ ਕਰਨ ਵਿੱਚ ਇਹਨਾਂ ਪਹਿਲਵਾਨਾਂ ਦੇ ਸਤਾਰਾਂ ਮਿੰਟ ਕੁਸ਼ਤੀ ਹੋਈ ਹੈ।
ਜਾਏ ਜਾਏ ਕਿ ਕੈਮਰਾ ਲੈ ਕੇ ਸਾਲੇ ਦੋ ਕੈਮਰੇ ਆ।
ਲਓ ਵੱਡੀ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ, ਉਹ ਫੇਸਬੁੱਕ ਵਾਲਾ ਫਿਰ ਪੈ ਗਿਆ ਜਾ ਕੇ ਇੱਕ ਪਾਸੇ ਕਿ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ, ਪਤਾ ਪੱਟਾਂ ਦਾ ਲੱਗਦਾ ਮੈਦਾਨ ਅੰਦਰ। ਹੋ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਹੋ ਸਕਦਾ ਚਾਰ ਤੇ ਪੰਜ ਅਕਤੂਬਰ ਨੂੰ ਘਗਵਾੜਾ ਦੀ ਧਰਤੀ ਦੇ ਅੰਕਿਤ ਰਾਣਾ ਜੀ ਦੰਗਲ ਕਹਿੰਦੇ ਫਸਟ ਵੀਕ ਅਕਤੂਬਰ ਮਹੀਨੇ ਦਾ ਪਹਿਲਾ ਹਫ਼ਤਾ ਹੋਵੇਗਾ। ਤਰੀਕ ਹਾਲੇ ਰੱਖੀ ਨਹੀਂ, ਰੱਖੀ ਜਾਵੇਗੀ। ਔਰ ਨਿਸ਼ਾਨ ਭਲਵਾਨ ਕਹਿੰਦਾ ਕਿ ਸਾਹਿਲ ਜਿੱਤਿਆ ਪੰਜ ਸੌ ਤੇ ਸਾਹਿਲ ਮੋਹਾਲੀ ਜਿੱਤਦਾ ਤੇ ਪੰਜ ਸੌ ਦਿੱਤਾ ਜਾਵੇਗਾ। ਆਓ ਬੱਲੇ ਬੱਲੇ, ਅਨਿਲ ਬਾਈ ਉਹਨਾਂ ਦਾ ਧੰਨਵਾਦ ਹੈ। ਲਓ ਵੱਡੀ ਕੁਸ਼ਤੀ ਚੱਲਦੀ ਹੋਈ ਕਾਰੋੜ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ।
ਅੱਜ ਦੇ ਸਾਡੇ ਮਹਿਮਾਨ ਬਲਰਾਜ ਸਾਗਰ ਸਾਗਰ ਮਾਰਬਲ ਤਲਵਾੜਾ ਵੱਲੋਂ ਇਕਵੰਜਾ ਸੌ ਰੁਪਏ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ।
ਕੁਸ਼ਤੀ ਵੱਡੀ ਹੈ, ਵੱਡਾ ਰੰਗ ਵੱਜ ਗਿਆ ਕੁਸ਼ਤੀ ਦੇ ਵਿੱਚ। ਵਾਕਿਆ ਹੀ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਨੇ ਕਾਂਟਾ ਕੁਸ਼ਤੀ ਕਰਵਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ, ਬੱਲੇ ਬੱਲੇ ਕਰਵਾ ਦਿੱਤੀ ਇੱਕ ਵਾਰ ਤੇ। ਸਾਹਿਲ ਭਲਵਾਨ ਦੇ ਥੱਲਿਓਂ ਉੱਠਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਭਲਵਾਨ ਜੀ ਵਿੱਚ ਵਿੱਚ ਆਓ, ਭਲਵਾਨ ਜੀ ਵਿੱਚ।
ਆਇਆ ਇੱਧਰ ਆਇਆ ਹੀ ਆ।
ਗ੍ਰਾਮ ਸੁਧਾਰ ਲੰਗਰ ਕਮੇਟੀ ਤਲਵਾੜਾ ਦੇ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਅਗਲੀ ਜਿਹੜੀ ਸਾਡੀ ਮੀਟਿੰਗ ਹੈ ਸੋਲਾਂ ਤਰੀਕ ਦਿਨ ਮੰਗਲਵਾਰ ਰੱਖੀ ਗਈ ਹੈ, ਉਸ ਦੇ ਵਿੱਚ ਹਿਸਾਬ ਕਿਤਾਬ ਕੀਤਾ ਜਾਏਗਾ। ਉਸ ਤੋਂ ਬਾਅਦ ਨਵੀਂ ਕਮੇਟੀ ਦੀ
ਸਕੂਟਰੀ ਚਾਬੀ ਤੇਰੀ ਹੈਗੀ ਆ? ਚਾਬੀ ਲਈ ਘੁੰਮਦਾ ਉਹ। ਮੈਂ ਕਿਹਾ ਐਵੇਂ ਲਈ ਘੁੰਮਦਾ ਭਰਾ।
ਜਿਹੜੇ ਕਹਿੰਦੇ ਕੁਸ਼ਤੀ ਆਰ ਪਾਰ, ਤਾੜੀਆਂ ਤਾੜੀਆਂ ਤਾੜੀਆਂ, ਹਾਂ ਤਾੜੀਆਂ ਮਾਰ ਦਿਓ, ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ। ਇਹ ਹੈ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜੇ ਦਾ ਦੰਗਲ। ਕਿਉਂ ਪੁਰੀ ਸਾਹਿਬ? ਇਹ ਹੈ ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜੇ ਦਾ ਦੰਗਲ। ਓਂਕਾਰ ਸਿੰਘ ਜੀ ਪ੍ਰਧਾਨ ਦਾ ਧੰਨਵਾਦ ਹੈ। ਓਂਕਾਰ ਸਿੰਘ ਪ੍ਰਧਾਨ ਦਾ ਮੇਲਾ ਧੱਕ ਤੇ ਪੈਣੀ ਹੈ, ਕਿਉਂਕਿ ਲੋਕ ਕਹਿੰਦੇ ਸਾਨੂੰ ਸ਼ੱਕ ਤੇ ਰਹਿਣੀ ਹੈ। ਓਂਕਾਰ ਸਿੰਘ ਪ੍ਰਧਾਨ ਦਾ ਮੇਲਾ ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ। ਲਓ ਧੱਕ ਪਈ ਹੋਈ ਹੈ। ਲਓ ਵੱਡੀ ਕੁਸ਼ਤੀ।
ਕਮੇਟੀ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਦੰਗਲ ਦਾ ਹਿਸਾਬ ਕਿਤਾਬ ਸੋਲਾਂ ਤਰੀਕ ਮੰਗਲਵਾਰ ਲੰਗਰ ਰਾਜੇ ਬਾਗ ਵਿਖੇ ਕੀਤਾ ਜਾਵੇਗਾ। ਹੋਰ ਵੀ ਬਹੁਤ ਸਾਰੀਆਂ ਗੱਲਾਂ ਤੇ ਵਿਚਾਰ ਹੋਣਗੇ, ਨਵੀਂ ਕਮੇਟੀ ਦੀ ਚੋਣ ਹੋਵੇਗੀ, ਇਸ ਲਈ ਕਿਰਪਾ ਕਰਕੇ ਸਾਰੇ ਮੈਂਬਰ ਆਪਣੇ ਆਪਣੇ ਫੈਸਲੇ ਕਰਨ।
ਰੈਫਰੀ ਸਾਹਿਬ ਥੋੜਾ ਘੁੰਮ ਫਿਰ ਕੇ, ਰੈਫਰੀ ਸਾਹਿਬਾਨ ਵੀ ਘੁੰਮ ਫਿਰ ਕੇ। ਹਾਂ, ਮੇਲਾ ਵੱਡਾ ਚੱਲ ਰਿਹਾ ਹੈ। ਸਾਡੇ ਮਿੰਟੂ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹ ਵੀ ਵੱਡਾ ਮਾਣ ਕਰ ਰਹੇ ਆ। ਲਓ ਵੱਡੀ ਕੁਸ਼ਤੀ ਚੱਲਦੀ ਕੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਡੋਲ ਭੈੜਾ ਦੀ ਧਰਤੀ ਤੇ ਮਿੰਟੂ ਪ੍ਰਧਾਨ ਕਹਿੰਦਾ ਬਾਅਦ ਕੁਸ਼ਤੀ ਪੁਆਇੰਟ ਤੇ ਹੈ। ਦਾਖਲ ਦੋ ਮਿੰਟ ਦਾ ਸਮਾਂ ਏਦਾਂ ਹੀ, ਉਸ ਤੋਂ ਬਾਅਦ ਕੁਸ਼ਤੀ ਪੁਆਇੰਟ ਤੇ ਕਰਾਉਣੀ ਆਪਾਂ। ਦੋ ਮਿੰਟ ਦਾ ਸਮਾਂ ਬਾਕੀ ਹੈ ਜੀ ਹੁਣ, ਦੋ ਮਿੰਟ ਦਾ ਸਮਾਂ ਬਾਕੀ। ਜਿਹੜੀ ਕੁਸ਼ਤੀ ਚੱਲ ਰਹੀ ਹੈ, ਆਹ ਕੁਸ਼ਤੀ ਦਾ ਸਮਾਂ ਦੋ ਮਿੰਟ ਦਾ ਬਾਕੀ ਹੈ ਜੀ ਹੁਣ, ਦੋ ਮਿੰਟ ਦਾ ਸਮਾਂ ਬਾਕੀ।
ਲਓ ਵੱਡੀ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਇਹਨਾਂ ਪਹਿਲਵਾਨਾਂ ਦੇ ਦਰਮਿਆਨ ਹੋ ਵੱਡਾ ਯੁੱਧ ਚੱਲ ਰਿਹਾ ਹੈ। ਵੱਡੀ ਕੁਸ਼ਤੀ, ਵੱਡਾ ਯੁੱਧ, ਵੱਡੀ ਕੁਸ਼ਤੀ, ਵੱਡਾ ਯੁੱਧ, ਵੱਡੀ ਕੁਸ਼ਤੀ, ਵੱਡਾ ਯੁੱਧ, ਵੱਡੀ ਕੁਸ਼ਤੀ। ਹਾਂ, ਛੱਡ ਦੇ ਬਾਜੀ, ਛੱਡ ਕੇ, ਛੱਡ ਕੇ, ਛੱਡ ਕੇ। ਸਾਗਰ, ਸਾਗਰ ਭਾਈ ਛੱਡ ਦੇ, ਸਾਗਰ ਛੱਡ ਦੇ, ਕੁਸ਼ਤੀ ਪਾਸ ਦੇ ਹੁਣ, ਛੱਡ ਦੇ ਭਾਜੀ।
ਸਾਰੇ ਦਰਸ਼ਕਾਂ ਦਾ
ਇਹ ਮੈਂ ਕਰਗਾ ਗੱਲ ਇਹਦੇ ਨਾਲ ਸਤਾਰਾਂ ਨੂੰ ਮਿਲਣਾ।
ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਦਿਲੋਂ ਧੰਨਵਾਦ ਕਰਦਾ ਹਾਂ। ਸਾਡੀ ਪੂਰੀ ਦੰਗਲ ਕਮੇਟੀ ਨੇ ਇਹ ਸਾਰਾ ਹੀ ਕੰਮ ਜਿਹੜਾ ਕੀਤਾ, ਜਿਹੜਾ ਜਿਹੜਾ ਦੀਆਂ ਜਿੱਥੇ ਡਿਊਟੀਆਂ ਲੱਗੀਆਂ, ਉਹਨਾਂ ਨੇ ਆਪਣੇ ਦਿਲੋਂ ਜਾਨ ਲਾ ਕੇ ਪੂਰੀਆਂ ਨਿਭਾਈਆਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਆਏ ਹੋਏ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਹਾਂ, ਧੰਨਵਾਦ ਕਰਦਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਆਏ ਹੋਏ ਦਰਸ਼ਕਾਂ ਨੂੰ ਇਸ ਵਾਰ ਦੀ ਛਿੰਝ ਪਿਛਲੀ ਛਿੰਝ ਨਾਲੋਂ ਵੀ ਚੰਗੀ ਲੱਗੇ ਹੋਏਗੀ।
ਰੂਕ ਉਸਤਾਦ ਅੱਗੇ ਪਿੱਛੇ।
ਅਗਰ ਚੰਗੀ ਹੋਏਗੀ ਤਾਂ ਮੇਰੀ ਬੇਨਤੀ ਹੈ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਸਾਡੀ ਕਮੇਟੀ ਦਾ ਹੌਸਲਾ ਅਫਜ਼ਾਈ ਕਰ ਦਿਓ। ਆਪ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਬਾਕੀ ਕੁਸ਼ਤੀਆਂ ਕਰਵਾਤੀਆਂ, ਸਾਨੂੰ ਤਰੀਕਾ ਬੜਾ, ਸਲੀਕਾ ਬੜਾ, ਤੁਸੀਂ ਪੈਸੇ ਵੀ ਦਿਲ ਖੋਲ ਕੇ ਦਿੰਦੇ ਹੋ ਜੀ। ਲਓ ਆ ਬੱਲੇ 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 ਬੱਲੇ, ਹੋ ਬੱਲੇ ਬੱਲੇ ਹੋ ਗਈ ਹੈ। ਹਾਂ, ਗ੍ਰਾਮ ਸੁਧਾਰ ਦੰਗਲ ਕਮੇਟੀ ਤਲਵਾੜਾ ਵਾਲੇ ਕਹਿੰਦੇ ਬੱਲੇ ਬੱਲੇ ਹੁੰਦੀ ਨਹੀਂ, ਬੱਲੇ ਬੱਲੇ ਕਰਵਾਉਣੀ ਪੈਂਦੀ ਹੈ।